ਸੋ थैंक यू सर ਅਸੀਂ ਚੈੱਕ ਤੇ ਮੋਮੈਂਟੋ ਦੇਣੇ ਨੇ ਉਹਦਾ ਜਿਹੜਾ ਪ੍ਰੋਗਰਾਮ ਹੈਗਾ ਉਹਦੇ ਵਿੱਚ ਜਿਹੜੇ ਆਪਣੇ ਹੁਸ਼ਿਆਰਪੁਰ ਦੇ ਪੰਜਾਬ ਸਰਕਾਰ ਚ ਮੰਤਰੀ ਨੇ ਮਾਨਯੋਗ ਸ਼੍ਰੀ ਬ੍ਰਹਮਸ਼ੰਕਰ ਜਿੰਪਾ ਜੀ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਹੈਗਾ ਤੇ ਸਾਡਾ ਵਿਚਾਰ ਇਹ ਹੈ ਕਿ ਉਹਨਾਂ ਦੇ ਕਰ ਕੰਬਲੀ ਅਸੀਂ ਜਿਹੜੇ ਚੈਕਸ ਨੇ ਤੇ ਮੋਮੈਂਟੋ ਨੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਤੇ ਜਿਹੜੇ ਉਸ ਯੁੱਧ ਚ ਅਪੰਗ ਹੋ ਗਏ ਸੀਗੇ ਅੰਗਹੀਨ ਹੋ ਗਏ ਸੀਗੇ ਉਨਾ ਨੂੰ ਪ੍ਰੋਗਰਾਮ ਦੇ ਅੰਤ ਵਿੱਚ ਕਰੀਬਨ 11:30 ਵਜੇ ਦੇ ਕਰੀਬ ਮੰਤਰੀ ਜੀ ਦੇ ਕਰ ਕਮਲਾ ਤੋਂ ਉਹਨਾਂ ਨੂੰ ਇਹ ਦਵਾਨ ਦਾ ਪਲਾਨ ਹੈ ਵੈਂਕ ਵਾਂਡਰ ਗੁਰਪ੍ਰੀਤ ਸਿੰਘ ਰਿਟਾਇਰ ਮੈਂ ਹੁਸ਼ਿਆਰਪੁਰ ਦਾ ਜ਼ਿਲ੍ਹਾ ਸੈਨਿਕ ਪਲਾਈ ਅਫਸਰ ਹੈਗਾ ਤੇ 26 ਤਰੀਕ ਨੂੰ 26 ਜੁਲਾਈ ਕੱਲ ਨੂੰ ਕਰਗਿਲ ਵਿਜੇ ਦਿਵਸ ਤੇ 25ਵੀਂ ਵਰੇਗੰਡ ਹੈਗੀ ਹੈ ਤੇ ਅਸੀਂ ਜਿਹੜੇ ਆਪਣੇ ਸੈਨਿਕ ਉਸ ਯੁੱਧ ਦੌਰਾਨ ਜਾਤ ਵੀਰਗਤੀ ਨੂੰ ਪ੍ਰਾਪਤ ਹੋਏ ਸੀਗੇ ਜਾਂ ਫਿਰ ਡਿਸੇਬਲ ਹੋ ਗਏ ਸੀਗੇ ਅਸੀਂ ਉਹਨਾਂ ਦਾ ਮਾਣ ਵਧਾਉਣ ਲਈ ਇੱਕ ਪ੍ਰੋਗਰਾਮ ਕਰ ਰਹੇ ਹਾਂ ਤੇ ਉਹ ਪ੍ਰੋਗਰਾਮ ਵਿੱਚ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਬੁਲਾ ਰਹੇ ਨੇ ਤੇ ਜਿਹੜੇ ਸੈਨਿਕ ਹੈਗੇ ਨੇ ਸਾਡੇ ਨਾਲ ਉਹਨਾਂ ਨੂੰ ਅਸੀਂ ਬੁਲਾ ਰਹੇ ਹਾਂ ਤੇ ਉਹਨਾਂ ਦਾ ਅਸੀਂ ਕੱਲ ਨੂੰ ਮਾਨ ਸਤਿਕਾਰ ਕਰਨਾ ਹੈ ਉਹਨਾਂ ਨੂੰ ਚੈੱਕ ਦੇਣੇ ਨੇ ਨਾਲੇ ਉਹਨਾਂ ਨੂੰ ਮੋਮੈਂਟੋ ਦੇਣਾ ਤੇ ਅਸੀਂ ਉਹਨਾਂ ਦਾ ਇੱਕ ਵਾਰ ਫੇਰ ਧੰਨਵਾਦ ਵੀ ਕਰਨਾ ਹੈ ਕਿ ਆਪ ਦੀ ਪਰਿਵਾਰ ਨੇ ਤੇ ਜਿਹੜੀ ਆਪ ਦੇ ਸੈਕਰੀਫਾਈਜ਼ਰ ਨੇ ਜਿਹੜੇ ਬਲੀਦਾਨ ਨੇ ਉਹਨਾਂ ਕਰਕੇ ਦੇਸ਼ ਕਿੰਨਾ ਮਜ਼ਬੂਤ ਹੋਇਆ ਤੇ ਅੱਜ ਅਸੀਂ ਜਿਹੜੀ ਖੁੱਲੀ ਸਾਹ ਲੈ ਰਹੇ ਹਾਂ ਉਹ ਉਹਨਾਂ ਦੇ ਬਲੀਦਾਨਾ ਕਰਕੇ ਉਹਨਾਂ ਯੋਧਿਆਂ ਦੇ ਬਲੀਦਾਨਾ ਕਰਕੇ ਤੇ ਉਹਨਾਂ ਦੇ ਪਰਿਵਾਰਾਂ ਦੇ ਬਲੀਦਾਨਾ ਕਰਕੇ ਹੀ ਅਸੀਂ ਤੇ ਖੁੱਲੀ ਸਾਹ ਲੈ ਰਹੇ ਹਾਂ ਤੇ ਇਹ ਇੱਕ ਮੌਕਾ ਹੋਏਗਾ ਜਦੋਂ ਆਉਣ ਵਾਲੀ ਪੀੜ੍ਹੀ ਨੂੰ ਵੀ ਸੰਦੇਸ਼ ਦਿੱਤਾ ਜਾ ਸਕੇਗਾ ਕਿ ਜਿੱਥੇ ਉਹਨਾਂ ਨੂੰ ਅਸੀਂ ਦੱਸ ਸਕਾਂਗੇ ਕਿ ਦੇਖੋ ਸਾਡੇ ਇੰਨੇ ਸੂਰਬੀਰ ਯੋਧੇ ਹੋਏ ਨੇ ਤੇ ਜਿਨ੍ਹਾਂ ਦੀ ਇੰਨੀ ਵਧੀਆ ਟਰੈਡੀਸ਼ਨ ਰਹੀ ਹੈ ਤੇ ਇਹਨੂੰ ਅੱਗੇ ਵੀ ਕੰਟੀਨਿਊ ਕਰਨ ਦਾ ਅਸੀਂ ਉਹਨਾਂ ਨੂੰ ਮੋਟੀਵੇਟ ਕਰ ਸਕਾਂਗੇ ਉਹਨਾਂ ਦਾ ਹੌਸਲਾ ਅਫਜ਼ਾਈ ਕਰ ਸਕਾਂਗੇ ਤੇ ਜਿਹੜੀ ਇਹ ਪ੍ਰਦਰਸ਼ਨੀ ਹੈ ਟਿੱਖੜ ਵਿੱਚ ਇਹ ਪ੍ਰਦਰਸ਼ਨੀ ਹੈ ਜੀ ਇਹ ਲਾਈ ਜਾਣੀ ਹੈਗੀ ਹੈ ਇੱਥੇ ਵਾਰ ਮੈਮੋਰੀਅਲ ਦੇ ਵਿੱਚ ਇੱਕ ਹਾਲ ਵੀ ਹੈਗਾ ਹੈ ਜਿੱਥੇ ਸਾਡੇ ਜਿੰਨੇ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿੰਨੇ ਵੀ ਸੂਰਬੀਰ ਵੀਰਗਤੀ ਨੂੰ ਪ੍ਰਾਪਤ ਹੋਏ ਸੀਗੇ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਹਾਂਜੀ ਮੋਟਰ ਮੋਟਰ ਇੱਥੇ ਜੀ ਇੱਥੇ ਹਾਂਜੀ ਮੈਮੋਰੀਅਲ ਦੇ ਜਸਟ ਪਿੱਛੇ ਇੱਕ ਹਾਲ ਹੈ ਵੱਡਾ ਹਾਲ ਹੈ ਤੇ ਉਸੇ ਦੇ ਵਿੱਚ ਅਸੀਂ ਇਹ ਪ੍ਰਦਰਸ਼ਨੀ ਲਾ ਰਹੇ ਹਾਂ ਟਾਈਮਿੰਗ ਆਏਗਾ ਜੀ ਸਵੇਰੇ 9 ਵਜੇ ਤੋਂ ਲੈ ਕੇ ਉਸ ਤੋਂ ਬਾਅਦ ਕੱਲੇ ਪੂਰਾ ਦਿਨ ਚੱਲੇਗੀ तकरीबन ਸ਼ਾਮ ਨੂੰ 5 ਵਜੇ ਤੱਕ ਹਾਂਜੀ 5:30 5:30 ਵਜੇ ਤੱਕ ਬਾਹਰ से ਵੀ ਕੋਈ ਆ ਰਿਹਾ ਹੈ ਅ ਮੇਰਾ ਨਾਮ ਰਾਜੇਸ਼ ਬਾਲੀ ਹੈ ਮੈਂ ਫੀਲਡ ਪ੍ਰਪਰਸੀਟੀ ਅਫਸਰ ਹੈਗਾ ਸੂਚਨਾ ਪ੍ਰਸਾਰਣ ਮੰਤਰਾਲੇ ਦਾ ਇੱਕ ਡਿਪਾਰਟਮੈਂਟ ਹੁੰਦਾ ਹੈ ਸੈਂਟਰਲ ਬਿਊਰੋ ਆਫ ਕਮਿਊਨੀਕੇਸ਼ਨ ਉਧਰ ਮੈਂ ਜਲੰਧਰ ਦਾ ਇੰਚਾਰਜ ਹਾਂ ਔਰ ਜਿਸ ਦਾ ਦੋਨੋਂ ਵਿੰਕ ਕਮਾਂਡਰ ਗੁਰਪ੍ਰੀਤ ਸਿੰਘ ਜੀ ਨੇ ਦੱਸਿਆ ਸੀ ਜੋ ਅਸੀਂ ਕੱਲ 26 ਜੁਲਾਈ ਨੂੰ ਕਰਗਿਲ ਵਿਜੇ ਦਿਵਸ ਮਨਾ ਰਹੇ ਹਾਂ ਉਹਦੀ ਰਜਤ ਜਨਮਤੀ ਮਨਾ ਰਹੇ ਹਾਂ ਸਿਲਵਰ ਜੁਬਲੀ ਉਸ ਕੰਟੈਕਸਟ ਵਿੱਚ ਅਸੀਂ ਕਿੱਥੇ ਵਿਸ਼ੇਸ਼ ਪ੍ਰਦਰਸ਼ਨੀ ਲਗਾ ਰਹੇ ਹਾਂ ਜੋ ਇੱਕ ਫੋਟੋ ਪ੍ਰਦਰਸ਼ਨੀ ਹੈ ਜੋ ਕੱਲ ਪੂਰਾ ਦਿਨ ਚੱਲੇਗੀ ਸਵੇਰੇ 9:00 ਤੋਂ ਲੈ ਕੇ ਸ਼ਾਮ 6:00 ਵਜੇ ਤੱਕ ਐਵੇਂ ਵਿੱਚ ਜਿੰਨੇ ਵੀ ਸਾਡੀਆਂ ਕਰგილ ਦੇ ਵਿੱਚ ਜੰਗ ਦੇ ਵਿੱਚ ਸਾਡੇ ਵੀਰਾਂ ਨੇ ਜੋ ਉੱਥੇ ਬਹਾਦਰਾਂ ਨੇ ਲੜਾਈਆਂ ਲੜੀਆਂ ਨੇ ਦੁਸ਼ਮਣਾਂ ਦੇ ਨਾਲ ਉਹਨਾਂ ਨੂੰ ਦਰਸਾਇਆ ਗਿਆ ਹੈ ਉਹਦੇ ਵਿੱਚ ਕਿਸ ਤਰ੍ਹਾਂ ਅਸੀਂ ਵਿਜੇ ਪ੍ਰਾਪਤ ਕੀਤੀ ਕਿਸ ਤਰ੍ਹਾਂ ਸਾਡੇ ਸਾਰੇ ਉੱਥੇ ਕਨਵੋਏ ਗਏ ਕਿਸ ਤਰ੍ਹਾਂ ਜੰਗ ਹੋਈ ਉਹਨਾਂ ਦੀ ਬਹਾਦਰੀ ਨੂੰ ਦਸਾਉਂਦੀ ਇਹ ਜਿਹੜੀ ਪ੍ਰਦਰਸ਼ਨੀ ਹੈ ਲਗਾਈ ਗਈ ਹੈ ਔਰ ਇਹਦਾ ਮੰਤਵ ਜਿੱਥੇ ਉਹਨਾਂ ਵੀਰਾਂ ਨੂੰ ਸਨਮਾਨਿਤ ਕਰਨਾ ਹੈ ਉਹਨਾਂ ਨੂੰ ਇੱਕ ਟ੍ਰਿਬਿਊਟ ਹੈਗੀ ਹੈ ਸਾਡੀ ਉਸੇ ਤਰ੍ਹਾਂ ਅਸੀਂ ਇਹਦੇ ਥਰੁ ਜਰੀਏ ਆਪਣੇ ਜਿਹੜੇ ਯੰਗਸਟਰਸ ਹੈਗੇ ਨੇ ਉਹਨਾਂ ਨੂੰ ਵੀ ਅਸੀਂ ਮੋਟੀਵੇਟ ਕਰਨਾ ਚਾਹੁੰਦੇ ਆ ਕਿ ਉਹ ਵੀ ਇਹਨੂੰ ਆ ਕੇ ਵੇਖਣ ਅਸੀਂ ਤੁਹਾਡੇ ਮੀਡੀਆ ਦੇ ਥਰੂ ਉਹਨਾਂ ਨੂੰ ਇਹ ਜਾਣਕਾਰੀ ਜ਼ਰੂਰ ਰਿਕੁਐਸਟ ਕਰਾਂਗੇ ਕਿ ਵਕਤ ਤੋਂ ਵਕਤ ਲੋਕੀ ਇੱਥੇ ਆਣ ਇਸ ਪ੍ਰਦਰਸ਼ਨ ਨੂੰ ਦੇਖਣ ਔਰ ਇਸ ਪ੍ਰੋਗਰਾਮ ਦੇ ਹਿੱਸਾ ਬਣਨ ਕਿਉਂਕਿ ਇਸ ਪ੍ਰੋਗਰਾਮ ਦਾ ਹਿੱਸਾ ਬੰਨਾ ਕੋਈ ਛੋਟੀ ਗੱਲ ਨਹੀਂ ਹੈ ਅਸੀਂ ਇਹ ਪ੍ਰੋਗਰਾਮ ਤਾਂ ਕਰੀਦਾ ਕਿ ਜਿਵੇਂ ਸਾਡੇ ਬਹਾਦਰ ਜਵਾਨਾਂ ਨੇ ਸਾਡੇ ਵਾਸਤੇ ਜੰਗ ਲੜੀ ਹੈ ਜਿਸ ਕਰਕੇ ਅਸੀਂ ਇਸ ਵੇਲੇ ਬੈਠੇ ਹਾਂ ਤੁਹਾਡੇ ਸਾਹਮਣੇ ਉਹਨਾਂ ਨੂੰ ਸਨਮਾਨਿਤ ਕਰਨਾ ਸੋ ਇਸ ਪੂਰੇ ਪ੍ਰੋਗਰਾਮ ਵਿੱਚ ਜਿੱਥੇ ਬਿੰਕਮਾਡਾ ਗੁਰਪ੍ਰੀਤ ਸਿੰਘ ਜੀ ਵੱਲੋਂ ਸਾਰਾ ਜਿਹੜੇ ਮਾਰਟੀਆਂ ਸਗੇ ਉਹਨਾਂ ਦੇ ਫੈਮਿਲੀਆਂ ਸਗੇ ਨੇ 100 ਦੇ ਕਰੀਬ ਮੈਂਬਰਸ ਆ ਰਹੇ ਨੇ ਉਹਨਾਂ ਨੂੰ ਸਨਮਾਨਿਤ ਕਿੱਤਾ ਜਾਵੇਗਾ ਉੱਤੇ ਹੀ ਜਿਹੜੀ ਇਹ ਪ੍ਰਦਰਸ਼ਨੀ ਹੈ ਇੱਕ ਤਰ੍ਹਾਂ ਦਾ ਐਡ-ਆਨ ਹੋਏਗੀ ਜਿੱਥੇ ਉਹ ਦੇਖ ਸਕਣਗੇ ਕਿਸ ਤਰ੍ਹਾਂ ਉਹਨਾਂ ਦੇ ਬੱਚਿਆਂ ਨੇ ਵੀਰਾਂ ਨੇ ਭਰਾਵਾਂ ਨੇ ਕਿਸ ਤਰ੍ਹਾਂ ਜੰਗ ਲੜੀ ਤੇ ਸਾਨੂੰ ਵਿਜਿਤ ਦਵਾਈ